ਸਟੂਡੈਂਟਸ ਤੇ ਪੇਰੈਂਟਸ ਇੱਕ ਚੀਜ਼ ਨੂੰ ਲੈ ਕੇ ਬੜੇ ਕਨਫਿਊਜ਼ਡ ਆ। ਉਹ ਇਹੋ ਗੱਲ ਪੁੱਛਦੇ ਰਹਿੰਦੇ ਆ ਕਿ ਸਰ, Cyprus Schengen ਦੇ ਵਿੱਚ ਆਏਗਾ ਜਾਂ ਨਹੀਂ ਆਏਗਾ? ਤੁਸੀਂ ਨਾ ਮੇਰੀ ਸੁਣੋ, ਨਾ ਕਿਸੇ ਅਦਰ ਏਜੰਟ ਦੀ ਸੁਣੋ, ਕਿਉਂਕਿ ਮੈਂ ਖੁਦ ਵੀ ਇੱਕ ਏਜੰਟ ਹਾਂ। ਹੋ ਸਕਦਾ ਮੇਰੀਆਂ ਗੱਲਾਂ ਵੀ ਮਿਸਲੀਡਿੰਗ ਜਾਂ ਗਲਤ ਹੋਣ। ਆਪਾਂ Cyprus ਮੇਲ ਨਿਊਜ਼ ਪੇਪਰ ਦੀ ਨਿਊਜ਼ ਹੀ ਪੜ੍ਹ ਲੈਂਦੇ ਆ, ਕੀ ਲਿਖਿਆ ਹੋਇਆ ਇਸ ਦੇ ਵਿੱਚ। ਤਾਂ ਇਸ ਨਿਊਜ਼ ਦੇ ਵਿੱਚ ਤੁਸੀਂ ਜਿੱਦਾਂ ਪੜ੍ਹ ਰਹੇ ਹੋ, ਲਿਖਿਆ ਹੋਇਆ ਹੈ "Cyprus is in the final stage of joining Schengen area" ਜਾਂ ਯੂਰਪ ਦੇ Schengen ਏਰੀਆ, ਕੁਛ ਇਦਾਂ ਦੀਆਂ ਖਬਰਾਂ ਤੁਹਾਨੂੰ ਮਿਲ ਰਹੀਆਂ ਨੇ। ਉੱਥੋਂ ਦੇ ਜੇ ਪ੍ਰੈਜ਼ੀਡੈਂਟ ਦੇ ਬਿਆਨ ਦੇਖੇ ਜਾਣ, ਉਹ ਕਿੱਦਾਂ ਦੇ ਨੇ? ਯੂਰਪੀਅਨ ਪੀਪਲਜ਼ ਪਾਰਟੀ ਦੀ ਮੀਟਿੰਗ ਹੋਈ ਸੀ ਬਰਲਿਨ ਦੇ ਵਿੱਚ, ਤਾਂ ਉੱਥੇ ਪ੍ਰੈਜ਼ੀਡੈਂਟ ਇਹ ਬੋਲ ਰਿਹਾ ਕਿ ਸਾਡਾ ਮੇਨ ਗੋਲ ਆ ਜਿਹੜਾ, ਉਹ Cyprus ਨੂੰ Schengen ਦੇ ਵਿੱਚ ਲੈ ਕੇ ਆਉਣ ਦਾ। ਐਡੀ ਵੱਡੀ ਗੱਲ ਉਹ ਕਹਿ ਰਿਹਾ। ਨਾਲ ਨਾਲ ਉਹ ਇਹ ਵੀ ਕਹਿ ਰਹੇ ਨੇ ਕਿ ਅ ਲੋਟ ਆਫ ਵਰਕ ਆ ਜਿਹੜਾ ਅਸੀਂ ਪਹਿਲਾਂ ਹੀ ਡਨ ਕਰਤਾ, ਕਿ ਬਹੁਤ ਜ਼ਿਆਦਾ ਕੰਮ ਅਸੀਂ ਕਰ ਚੁੱਕੇ ਹਾਂ। ਫਿਰ ਉਸ ਤੋਂ ਅਗਲੀਆਂ ਖਬਰਾਂ ਦੇ ਵਿੱਚ ਇਹ ਲਿਖਿਆ ਮਿਲਦਾ ਹੈ ਕਿ ਜੇਕਰ Schengen ਦੇ ਵਿੱਚ Cyprus ਆ ਗਿਆ ਤਾਂ ਇਸ ਦਾ ਬੈਨੀਫਿਟ ਯੂਰਪੀਅਨ ਸਿਟੀਜ਼ਨਸ ਨੇ ਉਹਨਾਂ ਨੂੰ ਵੀ ਹੋਏਗਾ, ਜਿਹੜੇ Cyprus ਦੇ ਨੇ ਉਹਨਾਂ ਨੂੰ ਵੀ ਹੋਏਗਾ। ਸੋ ਇਹਨਾਂ ਸਾਰੀਆਂ ਗੱਲਾਂ ਦਾ ਜੇ ਆਪਾਂ ਇੱਕ ਕਨਕਲੂਜਨ ਕੱਢੀਏ ਤਾਂ ਕੀ ਲੱਗਦਾ ਤੁਹਾਨੂੰ? ਤਾਂ ਕਨਕਲੂਜਨ ਇਹੋ ਨਿਕਲ ਕੇ ਆ ਰਿਹਾ ਕਿ ਇਹਨਾਂ ਨੇ ਸਾਰਾ ਕੰਮ ਕਰ ਲਿਆ। ਜਸਟ ਜਿੱਦਾਂ ਆਪਾਂ ਦੇਸੀ ਭਾਸ਼ਾ 'ਚ ਬੋਲੀਏ ਵੀ ਕਾਗਜ਼ ਪੱਤਰ ਜਿਹੜੇ ਰਹਿੰਦੇ ਨੇ ਫਾਈਨਲ ਇਹਨਾਂ ਦੇ ਤਿਆਰ ਕਰਨ ਵਾਲੇ ਜਾਂ ਕੁਝ ਫਾਈਨਲ ਡਾਕੂਮੈਂਟੇਸ਼ਨ ਰਹਿ ਗਈ ਹੋਣੀ ਆ, ਜਸਟ ਉਹੀ ਬਾਕੀ ਆ। ਇਹਨਾਂ ਨੇ ਮਨ ਬਣਾ ਲਿਆ, ਸਾਰਾ ਕੁਝ ਓਕੇ ਆ, ਕਿਸੇ ਵੀ ਵੇਲੇ Cyprus Schengen 'ਚ ਆ ਸਕਦਾ। ਬਟ ਹਾਂ, ਇਹ ਵੱਡੀਆਂ ਚੀਜ਼ਾਂ ਹੁੰਦੀਆਂ ਨੇ ਤਾਂ ਉੱਥੇ ਸਮਾਂ ਜ਼ਰੂਰ ਲੱਗ ਜਾਂਦਾ, ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ ਲੱਗ ਸਕਦੇ ਨੇ। ਬਟ ਇਹ ਬਿਲਕੁਲ ਨਹੀਂ ਹੈਗਾ ਕਿ Cyprus Schengen 'ਚ ਨਹੀਂ ਆਊਗਾ ਜੀ, ਇਹ ਵਾਧੂ ਗੱਲਾਂ ਨੇ, ਐਦਾਂ ਦਾ ਨਹੀਂ ਹੈਗਾ। ਨਿਊਜ਼ ਪੜ੍ਹਿਆ ਕਰੋ, ਕਿਸੇ ਦੀਆਂ ਗੱਲਾਂ 'ਚ ਨਾ ਆਓ, ਨਿਊਜ਼ ਪੜ੍ਹੋ, ਉਸ ਦਾ ਮੀਨਿੰਗ ਕੱਢੋ ਕਿ ਕੀ ਮੀਨਿੰਗ ਬਣ ਰਿਹਾ। ਐਂਡ ਜੇਕਰ ਤੁਹਾਡਾ ਸੁਪਨਾ Cyprus ਜਾਣ ਦਾ, ਤਾਂ ਤਲਵੰਡੀ ਸਾਬੋ ਦੇ ਵਿੱਚ ਪਰਫੈਕਟ ਇਮੀਗ੍ਰੇਸ਼ਨ ਤੇ ਐਜੂਕੇਸ਼ਨ ਨੂੰ ਹੀ Cyprus ਦਾ ਕਿੰਗ ਕਿਹਾ ਜਾਂਦਾ ਹੈ। ਅੱਜ ਹੀ ਵਿਜ਼ਿਟ ਕਰੋ ਤਲਵੰਡੀ ਸਾਬੋ, ਡੱਬਵਾਲੀ ਜਾਂ ਬਠਿੰਡਾ ਬ੍ਰਾਂਚ ਦੇ ਵਿੱਚ ਆਪਣੇ Cyprus ਦੀ ਫਾਈਲਿੰਗ ਦੇ ਲਈ।